ਕੋਈ ਦੂਸਰਾ ਪਰਿਵਾਰ ਨਹੀਂ ਗਾ, ਪਰ ਮੈਂ ਕੀ ਕੀ ਦੱਸ ਸਕਦਾ ਇਹ ਪਰਿਵਾਰ ਬਾਰੇ। ਘਰ ਦਾ ਕੰਮ ਹੀ ਖਤਮ ਹੋ ਗਿਆ। ਉਹ ਇੱਕੋ ਬੱਚਾ ਨਾ ਦੋਹਾਂ ਭਰਾਵਾਂ, ਤੇ ਰੱਬ ਨੇ ਉਹ ਵੀ ਖੋਹ ਲਿਆ। ਫਿਰ ਤੰਗੀ ਪਤਾ ਨਹੀਂ ਕਿੰਨੀ ਕੁ ਵੀ ਕੀ ਅਸੀਂ ਉਹਦਾ ਦਰਸ਼ਨ ਵੀ ਨਹੀਂ ਕਰ ਸਕਦੇ। ਕੋਈ ਗੱਲ ਕਰਨ ਵਾਲੀ ਨਹੀਂ ਜੀ, ਮੈਂ ਕੀ ਕਹਿ ਸਕਦਾ, ਮੈਂ ਬਿਆਨ ਹੀ ਨਹੀਂ ਕੋਈ ਉਹਨਾਂ ਬਾਰੇ ਕਰ ਸਕਦਾ ਵੀ ਇਹੋ ਜਿਹਾ ਨੇਕ ਪਰਿਵਾਰ ਸੀ, ਅੱਜ ਤੱਕ ਮੈਂ ਕੁੱਤੇ ਨੂੰ ਡੰਡਾ ਨਹੀਂ ਮਾਰਿਆ ਨਾ। ਤੇ ਮਾਲਕ ਨੂੰ ਪਤਾ ਨਹੀਂ ਕੀ ਚੰਗਾ ਲੱਗਾ, ਜਿਹੜਾ ਘਰ ਹੀ ਬਰਬਾਦ ਹੋ ਗਿਆ। ਮਤਲਬ ਉਹ ਬੱਚਾ ਇਹਨਾਂ ਦਾ ਸੀ, ਉਹਦੇ ਸਿਰ ਤੇ ਉੱਡੇ ਫਿਰਦੇ ਸੀ। ਤੇ ਕੀ ਕਰਨੇ ਨੇ ਕੋਠੇ, ਜ਼ਿਆਦਾ ਤੰਗੀ ਕਰਨੀ ਹੈ, ਅਸਲੀ ਜ਼ਿਆਦਾ ਤਾਂ ਉਹ ਨੇ ਇਹਨਾਂ ਨਾਲ ਪੈਸੇ ਨਾਲ ਗੱਲਾਂ ਕਰਨੀਆਂ ਜਾਂ ਕੋਠੇ ਨਾਲ ਗੱਲਾਂ ਕਰਨੀਆਂ ਉਹਦੇ।
ਮੈਂ ਜੀ ਪ੍ਰਵੀਨ ਕੁਮਾਰ ਹਾਂ। ਮੈਂ ਕੇਸ਼ਵ ਦਾ ਚਾਚਾ ਹਾਂ। ਮੈਂ ਕੇਸ਼ਵ ਦਾ ਚਾਚਾ ਹਾਂ। ਮੈਂ ਸਰਕਾਰ, ਪੰਜਾਬ ਸਰਕਾਰ ਕੋਲ ਵੀ ਇਹੋ ਮੰਗ ਕਰਨਾ, ਸੈਂਟਰ ਗੌਰਮੈਂਟ ਕੋਲ ਵੀ ਇਹੋ ਮੰਗ ਕਰਨਾ, ਮੇਰਾ ਪੁੱਤ ਘਰ ਆ ਜੇ। ਮੇਰਾ ਪੁੱਤ ਦਾ ਐਕਸੀਡੈਂਟ ਹੋ ਗਿਆ ਦਾ, ਡੈਥ ਹੋ ਗਈ ਜੀ ਮੇਰੇ ਪੁੱਤ ਦੀ। ਮੇਰਾ ਪੁੱਤ ਘਰ ਉੱਪਰ ਜਾਵੇ। ਅਸੀਂ ਤਾਂ ਇਹੋ ਹੀ ਹੱਥ ਜੋੜਨੇ ਆ ਪਰਮਾਤਮਾ। ਇੰਗਲੈਂਡ 'ਚ ਮੇਰਾ ਪੁੱਤ ਪੜ੍ਹਨ ਵਾਸਤੇ ਗਿਆ ਦਾ, 3 ਸਾਲ ਦੀ ਸਟੱਡੀ ਸੀ। ਅਜੇ 4 ਮਹੀਨੇ ਨਹੀਂ ਹੋਏ ਮੇਰੇ ਪੁੱਤ ਨੂੰ ਗਏ, 3 ਮਹੀਨੇ ਦੇ ਚੌਥਾ ਮਹੀਨਾ ਲੱਗਾ ਮੇਰੇ ਪੁੱਤ ਨੂੰ। ਮੇਰਾ ਪੁੱਤ ਘਰੋਂ ਬੜਾ ਖੁਸ਼ ਗਿਆ। ਮੇਰਾ ਪੁੱਤ ਗੱਡੀ 'ਚ ਬਹਿ ਕੇ ਜਾਣ ਡਿਆ ਸੀ ਕਿਤੇ, ਐਕਸੀਡੈਂਟ ਹੋ ਗਿਆ। ਪਤਾ ਨਹੀਂ।
ਪਰਿਵਾਰ 'ਚ ਹੋਰ ਕੌਣ ਕੌਣ ਕੇਸ਼ਵ ਦੇ?
ਹੋਰ ਕੇਸ਼ਵ ਦੀ ਮੰਮੀ ਹੈ ਇੱਕ, ਡੈਡੀ ਉਹਦਾ ਤਾਂ 2008 'ਚ ਪੂਰਾ ਹੋ ਗਿਆ ਤੇ ਦੋ ਬੇਟੀਆਂ ਉਹਦੀਆਂ, ਦੋ ਭੈਣਾਂ ਨੇ ਬਸ, ਉਹਨਾਂ ਨੂੰ ਵਿਆਹ ਨੇ, ਵੱਡੀਆਂ ਹੋਈ ਦੀਆਂ ਵਿਆਹ ਨੇ। ਮੈਂ ਉਹਨੂੰ ਕਿਹਾ ਸੀ, ਸਾਬਿਆ, ਮੈਂ ਕੁੜੀ ਨੂੰ ਮੰਗ ਲੈਂਦੇ ਆ। ਕਹਿੰਦਾ, ਮੰਗ ਚਾਚਾ, ਮੈਂ ਛੁੱਟੀ ਲੈ ਕੇ ਆ ਜਾਵਾਂਗਾ, ਤੁਸੀਂ ਇੱਕ ਸਾਲ ਨਾ ਪਾ ਲਿਓ ਤੇ ਮੈਂ ਛੁੱਟੀ ਲੈ ਕੇ ਆ ਜਾਵਾਂਗਾ। ਮੈਂ ਚੱਲ ਠੀਕ ਹੈ, ਮੇਰੀ ਪੜ੍ਹਾਈ ਵੀ 2 ਸਾਲ ਦੀ ਹੋਈ ਨਹੀਂ ਹੈ, ਫਿਰ 1.5 ਸਾਲ ਦੀ ਮੈਨੂੰ ਛੁੱਟੀ ਮਿਲ ਜੇਗੀ ਤੇ ਮੈਂ ਆ ਜਾਵਾਂਗਾ। ਮੈਂ ਚੱਲ ਠੀਕ ਆ ਪੁੱਤ, ਅਸੀਂ ਮੰਗ ਲੈਂਦੇ ਹਾਂ ਰਿਸ਼ਤਾ ਲੱਭ ਕੇ। ਤੇ ਅਸੀਂ ਰਿਸ਼ਤਾ ਲੱਭਿਆ ਆ, ਅਸੀਂ ਬੁੱਕ ਵੀ ਕੀਤਾ ਹੋਟਲ ਅੰਗੇਜਮੈਂਟ ਵਾਸਤੇ ਉਹਦੀ, ਤੇ ਭਾਣਾ ਇਹ ਵਰਤ ਗਿਆ ਸਾਡੇ ਨਾਲ, ਸਾਡੇ ਸਾਰੇ ਕੰਮ ਇੱਥੇ ਅਧੂਰੇ ਰਹਿ ਗਏ। ਤੇ ਪਰਮਾਤਮਾ ਗਾੜੀ, ਇਹਨਾਂ ਦੇ ਗਾੜੀ, ਪੰਜਾਬ ਸਰਕਾਰ ਗਾੜੀ, ਸੈਂਟਰ ਗੌਰਮੈਂਟ ਗਾੜੀ ਇਹੋ ਅਰਦਾਸ ਕਰਾਂਗੇ ਵੀ ਸਾਡਾ ਪੁੱਤ ਘਰ ਪਹੁੰਚਾ ਦਿਓ। ਅਸੀਂ ਤੇ ਬੜੇ ਅਸੀਂ ਕਾਹੇ ਜੋਗੇ ਨਹੀਂ।
ਬਹੁਤ ਪਿਆਰ ਸੀ ਜੀ ਉਹਦੇ ਨਾਲ ਸਾਡਾ, ਤੇ ਉਹ ਇੰਗਲੈਂਡ ਦੇ ਵਿੱਚ ਐਕਸੀਡੈਂਟ ਦੇ ਨਾਲ ਉਹਦੀ ਡੈਥ ਹੋ ਗਈ ਹੈ। ਹੁਣ ਸਰਕਾਰ ਕਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਜੀ, ਸਾਡੇ ਬੇਟੇ ਦੀ ਡੈੱਡ ਬੋਡੀ ਨੂੰ ਪਿੰਡ ਪਹੁੰਚਾਇਆ ਜਾਵੇ। ਜਾਂਦੀ ਵਾਰੀ ਦਾ ਤਾਂ ਅਸੀਂ ਫੇਸ ਦੇਖ ਲਈਏ ਵਿਚਾਰੇ ਦਾ, ਕਿਉਂਕਿ ਇੱਦਾਂ ਦੇ ਪਰਿਵਾਰ ਦਾ ਬਹੁਤ ਮਾੜਾ ਹਾਲ ਆ ਜੀ ਇੱਦਾਂ ਜੇ। ਤੇ ਸਰਕਾਰ ਗਾੜੀ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਕਿਸੇ ਤਰ੍ਹਾਂ ਵੀ ਕਰਕੇ ਸਾਡੇ ਬ੍ਰਦਰ ਦੀ ਡੈੱਡ ਬੋਡੀ ਨੂੰ ਪਿੰਡ ਭੇਜਿਆ ਜਾਵੇ।
ਕੋਈ ਦੂਸਰਾ ਪਰਿਵਾਰ ਨਹੀਂ ਗਾ, ਪਰ ਮੈਂ ਕੀ ਕੀ ਦੱਸ ਸਕਦਾ ਇਹ ਪਰਿਵਾਰ ਬਾਰੇ। ਘਰ ਦਾ ਕੰਮ ਹੀ ਖਤਮ ਹੋ ਗਿਆ। ਉਹ ਇੱਕੋ ਬੱਚਾ ਨਾ ਦੋਹਾਂ ਭਰਾਵਾਂ, ਤੇ ਰੱਬ ਨੇ ਉਹ ਵੀ ਖੋਹ ਲਿਆ। ਫਿਰ ਤੰਗੀ ਪਤਾ ਨਹੀਂ ਕਿੰਨੀ ਕੁ ਵੀ ਕੀ ਅਸੀਂ ਉਹਦਾ ਦਰਸ਼ਨ ਵੀ ਨਹੀਂ ਕਰ ਸਕਦੇ। ਕੋਈ ਗੱਲ ਕਰਨ ਵਾਲੀ ਨਹੀਂ ਜੀ, ਮੈਂ ਕੀ ਕਹਿ ਸਕਦਾ, ਮੈਂ ਬਿਆਨ ਹੀ ਨਹੀਂ ਕੋਈ ਉਹਨਾਂ ਬਾਰੇ ਕਰ ਸਕਦਾ ਵੀ ਇਹੋ ਜਿਹਾ ਨੇਕ ਪਰਿਵਾਰ ਸੀ, ਅੱਜ ਤੱਕ ਮੈਂ ਕੁੱਤੇ ਨੂੰ ਡੰਡਾ ਨਹੀਂ ਮਾਰਿਆ ਨਾ।
ਤੇ ਮਾਲਕ ਨੂੰ ਪਤਾ ਨਹੀਂ ਕੀ ਚੰਗਾ ਲੱਗਾ, ਜਿਹੜਾ ਘਰ ਹੀ ਬਰਬਾਦ ਹੋ ਗਿਆ। ਮਤਲਬ ਉਹ ਬੱਚਾ ਇਹਨਾਂ ਦਾ ਸੀ, ਉਹਦੇ ਸਿਰ ਤੇ ਉੱਡੇ ਫਿਰਦੇ ਸੀ। ਤੇ ਕੀ ਕਰਨੇ ਨੇ ਕੋਠੇ, ਜ਼ਿਆਦਾ ਕੀ ਕਰਨੀਆਂ, ਅਸਲੀ ਜ਼ਿਆਦਾ ਤਾਂ ਉਹ ਨੇ ਇਹਨਾਂ ਨਾਲ ਪੈਸੇ ਨਾਲ ਗੱਲਾਂ ਕਰਨੀਆਂ ਜਾਂ ਕੋਠੇ ਨਾਲ ਗੱਲਾਂ ਕਰਨੀਆਂ ਉਹਦੇ।
ਮੈਂ ਜੀ ਪ੍ਰਵੀਨ ਕੁਮਾਰ ਹਾਂ, ਮੈਂ ਕੇਸ਼ਵ ਦਾ ਚਾਚਾ ਹਾਂ। ਮੈਂ ਕੇਸ਼ਵ ਦਾ ਚਾਚਾ ਹਾਂ। ਮੈਂ ਪੰਜਾਬ ਸਰਕਾਰ ਕੋ ਵੀ ਇਹੋ ਮੰਗ ਕਰਨਾ, ਸੈਂਟਰ ਗੌਰਮੈਂਟ ਕੋ ਵੀ ਇਹੋ ਮੰਗ ਕਰਨਾ, ਮੇਰਾ ਪੁੱਤ ਘਰ ਆ ਜੇ। ਮੇਰਾ ਪੁੱਤ ਦਾ ਐਕਸੀਡੈਂਟ ਹੋ ਗਿਆ, ਡੈਥ ਹੋ ਗਈ ਜੀ ਮੇਰੇ ਪੁੱਤ ਦੀ। ਮੇਰਾ ਪੁੱਤ ਘਰ ਉੱਪਰ ਜਾਵੇ। ਅਸੀਂ ਤਾਂ ਇਹੋ ਹੀ ਹੱਥ ਜੋੜਨੇ ਆ ਪਰਮਾਤਮਾ। ਇੰਗਲੈਂਡ 'ਚ ਮੇਰਾ ਪੁੱਤ ਪੜ੍ਹਨ ਵਾਸਤੇ ਗਿਆ ਦਾ, 3 ਸਾਲ ਦੀ ਸਟੱਡੀ ਸੀ। ਅਜੇ 4 ਮਹੀਨੇ ਨਹੀਂ ਹੋਏ ਮੇਰੇ ਪੁੱਤ ਨੂੰ ਗਏ, 3 ਮਹੀਨੇ ਦੇ ਚੌਥਾ ਮਹੀਨਾ ਲੱਗਾ ਮੇਰੇ ਪੁੱਤ ਨੂੰ। ਮੇਰਾ ਪੁੱਤ ਘਰੋਂ ਬੜਾ ਖੁਸ਼ ਗਿਆ। ਮੇਰਾ ਪੁੱਤ ਗੱਡੀ 'ਚ ਬਹਿ ਕੇ ਜਾਣ ਡਿਆ ਸੀ ਕਿਤੇ, ਐਕਸੀਡੈਂਟ ਹੋ ਗਿਆ। ਪਤਾ ਨਹੀਂ।
ਪਰਿਵਾਰ 'ਚ ਹੋਰ ਕੌਣ ਕੌਣ ਕੇਸ਼ਵ ਦੇ?
ਹੋਰ ਕੇਸ਼ਵ ਦੀ ਮੰਮੀ ਆ ਇੱਕ, ਡੈਡੀ ਉਹਦਾ ਤਾਂ 2008 'ਚ ਪੂਰਾ ਹੋ ਗਿਆ ਤੇ ਦੋ ਬੇਟੀਆਂ ਉਹਦੀਆਂ, ਦੋ ਭੈਣਾਂ ਨੇ ਬਸ, ਉਹਨਾਂ ਨੂੰ ਵਿਆਹ ਨੇ, ਵੱਡੀਆਂ ਹੋਈ ਦੀਆਂ ਵਿਆਹ ਨੇ। ਮੈਂ ਉਹਨੂੰ ਕਿਹਾ ਸੀ, ਸਾਬਿਆ, ਮੈਂ ਕੁੜੀ ਨੂੰ ਮੰਗ ਲੈਂਦੇ ਆ। ਕਹਿੰਦਾ, ਮੰਗ ਚਾਚਾ, ਮੈਂ ਛੁੱਟੀ ਲੈ ਕੇ ਆ ਜਾਵਾਂਗਾ, ਤੁਸੀਂ ਇੱਕ ਸਾਲ ਨਾ ਪਾ ਲਿਓ ਤੇ ਮੈਂ ਛੁੱਟੀ ਲੈ ਕੇ ਆ ਜਾਵਾਂਗਾ। ਮੈਂ ਚੱਲ ਠੀਕ ਹੈ, ਮੇਰੀ ਪੜ੍ਹਾਈ ਵੀ 2 ਸਾਲ ਦੀ ਹੋਈ ਨਹੀਂ ਹੈ, ਫਿਰ 1.5 ਸਾਲ ਦੀ ਮੈਨੂੰ ਛੁੱਟੀ ਮਿਲ ਜੇਗੀ ਤੇ ਮੈਂ ਆ ਜਾਵਾਂਗਾ। ਮੈਂ ਚੱਲ ਠੀਕ ਆ ਪੁੱਤ, ਅਸੀਂ ਮੰਗ ਲੈਂਦੇ ਹਾਂ ਰਿਸ਼ਤਾ ਲੱਭ ਕੇ। ਤੇ ਅਸੀਂ ਰਿਸ਼ਤਾ ਲੱਭਿਆ ਆ, ਅਸੀਂ ਬੁੱਕ ਵੀ ਕੀਤਾ ਹੋਟਲ ਅੰਗੇਜਮੈਂਟ ਵਾਸਤੇ ਉਹਦੀ, ਤੇ ਭਾਣਾ ਇਹ ਵਰਤ ਗਿਆ ਸਾਡੇ ਨਾਲ, ਸਾਡੇ ਸਾਰੇ ਕੰਮ ਇੱਥੇ ਅਧੂਰੇ ਰਹਿ ਗਏ। ਤੇ ਪਰਮਾਤਮਾ ਗਾੜੀ, ਇਹਨਾਂ ਦੇ ਗਾੜੀ, ਪੰਜਾਬ ਸਰਕਾਰ ਗਾੜੀ, ਸੈਂਟਰ ਗੌਰਮੈਂਟ ਗਾੜੀ ਇਹੋ ਅਰਦਾਸ ਕਰਾਂਗੇ ਵੀ ਸਾਡਾ ਪੁੱਤ ਘਰ ਪਹੁੰਚਾ ਦਿਓ। ਅਸੀਂ ਤੇ ਬੜੇ ਅਸੀਂ ਕਾਹੇ ਜੋਗੇ ਨਹੀਂ।
ਬਹੁਤ ਪਿਆਰ ਸੀ ਜੀ ਉਹਦੇ ਨਾਲ ਸਾਡਾ, ਤੇ ਉਹ ਇੰਗਲੈਂਡ ਦੇ ਵਿੱਚ ਐਕਸੀਡੈਂਟ ਦੇ ਨਾਲ ਉਹਦੀ ਡੈਥ ਹੋ ਗਈ ਹੈ। ਹੁਣ ਸਰਕਾਰ ਕਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਜੀ, ਸਾਡੇ ਬੇਟੇ ਦੀ ਡੈੱਡ ਬੋਡੀ ਨੂੰ ਪਿੰਡ ਪਹੁੰਚਾਇਆ ਜਾਵੇ। ਜਾਂਦੀ ਵਾਰੀ ਦਾ ਤਾਂ ਅਸੀਂ ਫੇਸ ਦੇਖ ਲਈਏ ਵਿਚਾਰੇ ਦਾ, ਕਿਉਂਕਿ ਇੱਦਾਂ ਦੇ ਪਰਿਵਾਰ ਦਾ ਬਹੁਤ ਮਾੜਾ ਹਾਲ ਆ ਜੀ ਇੱਦਾਂ ਜੇ। ਤੇ ਸਰਕਾਰ ਗਾੜੀ ਹੱਥ ਜੋੜ ਕੇ ਇਹੀ ਬੇਨਤੀ ਆ ਵੀ ਕਿਸੇ ਤਰ੍ਹਾਂ ਵੀ ਕਰਕੇ ਸਾਡੇ ਬ੍ਰਦਰ ਦੀ ਡੈੱਡ ਬੋਡੀ ਨੂੰ ਪਿੰਡ ਭੇਜਿਆ ਜਾਵੇ।